ਗੁਰਬਾਣੀ ਦਾ ਫਰਮਾਨ ਹੈ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੈ ਕਬੂ ਨਾ ਛਾਡੈ ਖੇਤ। ਅੱਜ ਇੱਕ ਜੂਨ ਹੈ ਤੇ ਭਾਈ ਪਿੰਦਰਪਾਲ ਸਿੰਘ ਜੀ ਨੇ ਬੜਾ ਸੁਣਿਆ ਸੋਹਣਾ ਲਿਖਿਆ ਹੈ। ਉਹ ਕਹਿੰਦੇ ਨੇ, ਫਿਰ ਚੜ੍ਹਿਆ ਮਹੀਨਾ ਜੂਨ ਦਾ, ਸਾਡੇ ਸੀਨੇ ਪਾਉਂਦਾ ਸੇਕ, ਤੂੰ ਲਾਇਆ ਲਾਂਬੂ ਤਖਤ ਨੂੰ, ਸਾਨੂੰ ਅਜੇ ਵੀ ਦਿੰਦਾ ਸੇਕ। ਇਹ ਜਿਹੜਾ ਜੂਨ ਦਾ ਮਹੀਨਾ ਹੈ ਇੱਕ ਜੂਨ, ਸੋ ਜਦੋਂ ਵੀ ਚੜ੍ਹਦਾ ਹੈ ਸਿੱਖਾਂ ਦੇ ਹਿਰਦੇ ਅੰਦਰ ਸੇਕ ਪਾਉਂਦਾ ਹੈ। ਸੋ ਕਿਉਂਕਿ ਇੱਕ ਜੂਨ ਨੂੰ ਭਾਰਤੀ ਹਕੂਮਤ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ, ਸਿੱਖਾਂ ਦਾ ਮੁਕੱਦਸ ਅਸਥਾਨ, ਗੁਰੂ ਰਾਮਦਾਸ ਸਾਹਿਬ ਜੀ ਦੀ ਪਵਿੱਤਰ ਨਗਰੀ ਤੇ ਟੈਂਕਾਂ ਤੇ ਤੋਪਾਂ ਦੇ ਨਾਲ ਲੈਸ ਹੋ ਕੇ ਹਮਲਾ ਕੀਤਾ ਗਿਆ ਸੀ। ਬਹੁਤ ਵੱਡਾ ਹਮਲਾ ਹੋਇਆ, ਜਿਸ ਹਮਲੇ ਦੇ ਵਿੱਚ ਗੁਰੂ ਕੀਆਂ ਸੰਗਤਾਂ, ਜਿਨ੍ਹਾਂ ਦੇ ਵਿੱਚ ਬਜ਼ੁਰਗ, ਬੱਚੇ, ਬੀਬੀਆਂ, ਭੈਣਾਂ ਤੇ ਦੁੱਧ ਚੁੰਘਦੇ ਬੱਚੇ ਜਿਹੜੇ ਸਨ, ਉਹ ਸ਼ਹੀਦ ਹੋਏ। ਅੱਜ ਦੇ ਦਿਨ ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਪਹਿਲੇ ਸ਼ਹੀਦ ਭਾਈ ਮਹਿੰਗਾ ਸਿੰਘ ਬੱਬਰ ਦੀ ਸ਼ਹਾਦਤ ਹੁੰਦੀ ਆ। ਤਿੰਨ ਵਜੇ ਦੇ ਕਰੀਬ ਬਾਬਾ ਅਟਲ ਰਾਏ ਸਾਹਿਬ ਜੀ ਦੀ ਨੌਵੀਂ ਮੰਜ਼ਿਲ ਤੇ ਉਹਨਾਂ ਦਾ ਮੋਰਚਾ ਸੀ। ਨੌਵੀਂ ਮੰਜ਼ਿਲ ਤੇ ਭਾਈ ਮਹਿੰਗਾ ਸਿੰਘ ਜੀ ਬੱਬਰ ਉਹਨਾਂ ਦਾ ਮੋਰਚਾ ਸੀ ਤੇ ਉਸ ਵੇਲੇ ਬੜੀ ਬਹਾਦਰੀ ਦੇ ਨਾਲ ਮੁਕਾਬਲਾ ਕਰਦਿਆਂ ਹੋਇਆਂ ਭਾਈ ਮਹਿੰਗਾ ਸਿੰਘ ਜੀ ਬੱਬਰ ਨੇ ਸ਼ਹਾਦਤ ਪ੍ਰਾਪਤ ਕੀਤੀ। ਸੋ ਇਸ ਤੀਜੇ ਘੱਲੂਘਾਰੇ ਦੇ ਪਹਿਲੇ ਸ਼ਹੀਦ ਨੇ ਭਾਈ ਮਹਿੰਗਾ ਸਿੰਘ ਜੀ ਬੱਬਰ। ਸੋ ਉਹਨਾਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ ਹੈ, ਕਿਉਂਕਿ ਚੁਰਾਸੀ ਕਦੇ ਵੀ ਸਿੱਖਾਂ ਦੇ ਅੰਦਰੋਂ ਭੁੱਲਣੀ ਨਹੀਂ ਆ ਤੇ ਨਾ ਇਸ ਚੁਰਾਸੀ ਨੂੰ ਕਦੇ ਗੁਰੂ ਕੇ ਸਿੱਖ ਭੁੱਲ ਸਕਦੇ ਆ। ਸੌਣਾ ਭੁੱਲ ਸਕਦੇ ਆ, ਰੋਟੀ ਖਾਣੀ ਭੁੱਲ ਸਕਦੇ ਆ, ਪਰ ਚੁਰਾਸੀ ਨਹੀਂ ਕਦੇ ਭੁੱਲ ਸਕਦੇ, ਕਿਉਂਕਿ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਘਰ ਤੇ ਬਹੁਤ ਵੱਡਾ ਹਮਲਾ ਹੋਇਆ, ਜਿਹਦੇ ਵਿੱਚ ਅਣਗਿਣਤ ਸਿੰਘਾਂ ਸਿੰਘਣੀਆਂ ਗੁਰੂ ਪਿਆਰਿਆਂ ਨੇ ਸ਼ਹਾਦਤ ਦਾ ਜਾਮ ਪੀਤਾ।
ਸੋ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਸਿੱਖ ਕੌਮ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਸ਼ਹਾਦਤ ਹੋਈ। ਉਹਨਾਂ ਨੇ ਆਪਣੇ ਸਾਥੀ ਸਿੰਘਾਂ ਦੇ ਨਾਲ ਜ਼ਾਲਮ ਫੌਜਾਂ ਨਾਲ ਲੋਹੇ ਨਾਲ ਲੋਹਾ ਲੈਂਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀਤਾ। ਸੋ ਪਿਆਰਿਓ, ਉਹਨਾਂ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ ਹੈ ਜਿਨ੍ਹਾਂ ਨੇ ਗੁਰਧਾਮਾਂ ਲਈ, ਗੁਰਧਾਮਾਂ ਦੀ ਪਵਿੱਤਰਤਾ ਲਈ, ਗੁਰਧਾਮਾਂ ਦੀ ਆਨ ਸ਼ਾਨ ਲਈ ਆਪਣਾ ਆਪ ਕੁਰਬਾਨ ਕਰ ਦਿੱਤਾ। ਆਪਣਾ ਆਪ ਜਿਨ੍ਹਾਂ ਨੇ ਕੁਰਬਾਨ ਕਰ ਦਿੱਤਾ, ਉਹਨਾਂ ਨੂੰ ਕੋਟ-ਕੋਟ ਪ੍ਰਣਾਮ ਹੈ। ਕਿਉਂਕਿ ਅਸੀਂ ਜੋ ਅਰਦਾਸ ਕਰਦੇ ਹਾਂ ਤੇ ਅਰਦਾਸ ਦੇ ਵਿੱਚ ਇੱਕ ਪੈਰਾ ਪੜ੍ਹਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ-ਬੰਦ ਕਟਵਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਕਿਉਂਕਿ ਗੁਰਦੁਆਰਿਆਂ ਲਈ ਸੇਵਾ ਲਈ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਦੀ ਕੁਰਬਾਨੀ ਵੀ ਬੜੀ ਵੱਡੀ ਆ। ਸੋ ਗੁਰੂ ਪਿਆਰਿਓ, ਜਦੋਂ ਵੀ ਕਿਸੇ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਵੱਲ ਮਾੜੀ ਤੇ ਮੈਲੀ ਨਿਗਾਹ ਨਾਲ ਝਾਕਿਆ ਹੈ, ਉਦੋਂ ਜਿਹੜੇ ਪਿਆਰ ਕਰਨ ਵਾਲੇ ਨੇ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਦੇ ਨਾਲ, ਕਿਉਂਕਿ ਸਿੱਖਾਂ ਦਾ ਦਿਲ ਹੈ ਹਰਿਮੰਦਰ ਸਾਹਿਬ। ਹਰਿਮੰਦਰ ਸਾਹਿਬ ਤੋਂ ਪਰੇ ਕੁਝ ਨਹੀਂ ਹੈ ਸਿੱਖਾਂ ਲਈ। ਜਿਵੇਂ ਮੱਕੇ ਤੋਂ ਪਰੇ ਉਜਾੜ ਹੀ ਉਜਾੜ ਆ, ਇਸੇ ਤਰ੍ਹਾਂ ਹਰਿਮੰਦਰ ਸਾਹਿਬ ਤੋਂ ਪਰੇ ਉਜਾੜ ਹੀ ਉਜਾੜ ਆ ਸਭ ਕੁਝ। ਇਸ ਵਾਸਤੇ ਗੁਰੂ ਕੇ ਸਿੱਖ ਹਰਿਮੰਦਰ ਸਾਹਿਬ ਵਾਸਤੇ ਆਪਣਾ ਆਪ ਕੁਰਬਾਨ ਕਰਦੇ ਆਏ ਆ। ਇਸ ਹਰਿਮੰਦਰ ਸਾਹਿਬ ਜੀ ਦੇ ਚਾਰ ਦਰਵਾਜ਼ੇ ਆ, ਸਭ ਲਈ ਖੁੱਲ੍ਹੇ ਆ, ਚਾਹੇ ਉਹ ਸਾਡੇ ਹਿੰਦੂ ਵੀਰ ਹੋਣ, ਚਾਹੇ ਮੁਸਲਮਾਨ, ਚਾਹੇ ਈਸਾਈ, ਕੋਈ ਵੀ ਆ। ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚੌ ਵਰਨਾ ਕੋ ਸਾਂਝਾ, ਇੱਥੇ ਕੋਈ ਵੀ ਆ ਸਕਦਾ ਹੈ। ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਨੇ ਹਰਿਮੰਦਰ ਸਾਹਿਬ। ਤੇ ਜਿਸ ਦਰ ਦੇ ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਨੇ ਤੇ ਉਸ ਦਰ ਤੇ ਹਮਲਾ ਕਰ ਦੇਣਾ ਕੋਈ ਸਿਆਣਪ ਨਹੀਂ ਸੀ। ਸੋ ਕਹਿਰ ਵਰਤਾਇਆ ਗਿਆ ਉਸ ਘਰ ਤੇ, ਜਿਸ ਘਰ ਨੇ ਸਾਰਿਆਂ ਨੂੰ ਗਲਵੱਕੜੀ ਵਿੱਚ ਲਿਆ, ਜਿਸ ਘਰ ਨੇ ਸਾਰਿਆਂ ਨੂੰ, ਕੋਈ ਵੀ ਆਇਆ, ਕੋਈ ਵੀ ਕਿਸੇ ਧਰਮ ਨਾਲ ਸੰਬੰਧ ਰੱਖਣ ਵਾਲਾ ਆਇਆ। ਅੱਜ ਵੀ ਹਿੰਦੂ ਵੀਰ ਵੀ ਆਉਂਦੇ ਆ, ਕੋਈ ਹੋਰ ਧਰਮ ਦੇ ਆਉਂਦੇ ਆ, ਸਾਰੇ ਉੱਥੇ ਆਣ ਕੇ ਮੱਥਾ ਟੇਕਦੇ ਆ ਤੇ ਸਾਰਿਆਂ ਲਈ ਉਹ ਦਰ ਖੁੱਲ੍ਹਾ ਹੈ। ਪਰ ਗੁਰੂ ਪਿਆਰਿਓ, ਏਡੇ ਵੱਡੇ ਦਰ ਤੇ ਹਮਲਾ ਹੋਇਆ ਤੇ ਸਿੱਖਾਂ ਦੇ ਹਿਰਦੇ ਜਿਹੜੇ ਸੀ ਉਹਨਾਂ ਦੇ ਅੰਦਰ ਛੇਕ ਕਰ ਗਿਆ। ਜ਼ਖਮ ਅਜੇ ਵੀ ਅੱਲੇ ਨੇ। ਤੇ ਇਹ ਜਿਹੜਾ ਹਮਲਾ ਹੈ, ਇਹ ਜਿਹੜਾ ਸਾਕਾ ਹੈ, ਇਹ ਸਾਕਾ ਕਦੇ ਭੁੱਲਣਾ ਨਹੀਂ ਆ। ਸੋ ਭਾਈ ਮਹਿੰਗਾ ਸਿੰਘ ਜੀ ਬੱਬਰ, ਉਹਨਾਂ ਦੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ ਹੈ, ਜਿਨ੍ਹਾਂ ਨੇ ਇੱਕ ਜੂਨ ਉੱਨੀ ਸੌ ਚੁਰਾਸੀ ਨੂੰ ਸ਼ਹਾਦਤ ਜਾਮ ਪੀਤਾ। ਸੋ ਸਤਿਗੁਰੂ ਰਹਿਮਤ ਕਰਨ, ਅਸੀਂ ਇਹਨਾਂ ਸਾਕਿਆਂ ਨੂੰ, ਇਹਨਾਂ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖੀਏ, ਜਿਨ੍ਹਾਂ ਨੇ ਗੁਰੂ ਧਾਮਾਂ ਦੀ ਪਵਿੱਤਰਤਾ ਲਈ ਆਪਣਾ ਆਪ ਕੁਰਬਾਨ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।